ਦੋਸਤੋ, ਤਲਾਕ ਦੇ 20 ਸਾਲ ਬਾਅਦ ਅਚਾਨਕ ਪਤਨੀ ਦਾ ਖੱਤ ਆਇਆ, ਵੇਖ ਕੇ ਹੈਰਾਨੀ ਦੀ ਹੱਦ ਨਾ ਰਹੀ। ਇਹ ਉਹੀ ਪਤਨੀ ਸੀ ਜੋ ਆਪਣੀ ਪੜ੍ਹਾਈ ਤੇ ਨੌਕਰੀ ਦੇ ਘਮੰਡ ਕਾਰਨ ਤਲਾਕ ਦੇ ਕੇ ਚਲੀ ਗਈ ਸੀ ਤੇ ਅੱਜ ਉਸਨੇ ਖੱਤ ਵਿੱਚ ਲਿਖਿਆ, ਉਹ ਪੜ੍ਹ ਕੇ ਤਾਂ ਪਤੀ ਦੇ ਦਿਮਾਗ ਨੇ ਕੰਮ ਕਰਨਾ ਹੀ ਬੰਦ ਕਰ ਦਿੱਤਾ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ, ਬਹੁਤ ਹੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਹੈ। ਦੋਸਤੋ, ਵਿਆਹ ਤੋਂ ਬਾਅਦ ਧੀ ਦੀ ਵਿਦਾਈ ਪਰਿਵਾਰ ਵਿੱਚ ਕਿਸ ਤਰ੍ਹਾਂ ਇਕੱਲਾਪਨ, ਸੁੰਨਾਪਨ ਤੇ ਉਦਾਸੀ ਲਿਆ ਦਿੰਦੀ ਹੈ, ਇਸ ਨੂੰ ਹੁਣ ਮਨਪ੍ਰੀਤ ਸਿੰਘ ਬਹੁਤ ਸ਼ਿੱਦਤ ਨਾਲ ਮਹਿਸੂਸ ਕਰ ਰਿਹਾ ਸੀ। ਸਿਮਰ ਉਸਦੀ ਇਕਲੌਤੀ ਧੀ ਹੈ, ਜਿਸ ਨੂੰ ਵਿਦਾ ਹੋਏ 7 ਦਿਨ ਹੀ ਹੋਏ ਸਨ, ਪਰ ਉਸ ਨੂੰ ਲੱਗ ਰਿਹਾ ਹੈ ਕਿ ਪਤਾ ਨਹੀਂ ਕਿੰਨਾ ਲੰਬਾ ਸਮਾਂ ਹੋ ਗਿਆ ਸਿਮਰ ਨੂੰ ਮਿਲੇ ਹੋਏ। ਜਿਸ ਦਿਨ ਤੋਂ ਰਿਸ਼ਤਾ ਤੈਅ ਹੋਇਆ ਸੀ, ਇਸ ਇਕੱਲੇਪਨ ਦਾ ਅਹਿਸਾਸ ਉਸ ਨੂੰ ਉਸੇ ਦਿਨ ਤੋਂ ਅੰਦਰ ਹੀ ਅੰਦਰ ਖਾਣ ਲੱਗਿਆ ਸੀ। ਪਰ ਵਿਆਹ ਦੀਆਂ ਤਿਆਰੀਆਂ ਚੱਲਦਿਆਂ ਇਸ ਤੇ ਉਸਨੇ ਬਹੁਤਾ ਧਿਆਨ ਨਹੀਂ ਸੀ ਦਿੱਤਾ। ਉਹ ਆਪਣੀ ਲਾਡਲੀ ਧੀ ਦੀ ਹਰ ਇੱਛਾ, ਹਰ ਸ਼ੌਂਕ ਪੂਰਾ ਕਰਨਾ ਚਾਹੁੰਦਾ ਸੀ। ਉਸਨੇ ਜੋ ਮੰਗ ਰੱਖੀ ਸੀ, ਉਸਨੇ ਖਿੜੇ ਮੱਥੇ ਸਵੀਕਾਰ ਕਰਕੇ ਧੀ ਦੀਆਂ ਖੁਸ਼ੀਆਂ ਦੁੱਗਣੀਆਂ ਕਰਨ ਦਾ ਹਰ ਹੀਲਾ ਕੀਤਾ ਸੀ। ਆਪਣੀ ਧੀ ਦੇ ਵਿਆਹ ਨੂੰ ਲੈ ਕੇ ਉਸਦੀ ਪਤਨੀ ਦੀਆਂ ਜੋ ਰੀਝਾਂ ਸੀ, ਜੋ ਚਾਅ ਸੀ, ਉਹ ਉਹਨਾਂ ਸਭ ਨੂੰ ਪੂਰਾ ਕਰਨਾ ਚਾਹੁੰਦਾ ਸੀ। ਧੀ ਦੇ ਵਿਆਹ ਲਈ ਲਏ ਹੋਏ ਇੱਕ ਇੱਕ ਸੁਪਨੇ ਨੂੰ ਉਹ ਹਕੀਕਤ ਵਿੱਚ ਬਦਲਣਾ ਚਾਹੁੰਦਾ ਸੀ, ਤਾਂ ਕਿ ਉਸਦੀ ਪਤਨੀ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਉਸਦੀ ਪਤਨੀ ਵੀ ਹਰ ਰੋਜ਼ ਆਪਣੀ ਧੀ ਦੇ ਬਾਰੇ ਕੋਈ ਨਾ ਕੋਈ ਰੀਝ ਉਸਦੇ ਸਾਹਮਣੇ ਰੱਖਦੀ ਸੀ, ਪਰ ਸਮੇਂ ਦਾ ਗੇੜ ਐਸਾ ਹੋਇਆ ਕਿ ਉਸ ਨੂੰ ਇਹ ਸਭ ਖੁਸ਼ੀਆਂ ਮਾਣਨ ਦਾ ਮੌਕਾ ਨਾ ਮਿਲਿਆ। ਆਪਣੇ ਹੱਥੀਂ ਧੀ ਤੋਰਨ ਦਾ ਸਮਾਂ ਰੱਬ ਨੇ ਉਸ ਤੋਂ ਖੋਹ ਲਿਆ ਸੀ। ਅੱਜ ਉਸ ਵਿੱਚ ਇਕੱਲੇ ਵਿੱਚ ਐਨੀ ਹਿੰਮਤ ਨਹੀਂ ਸੀ, ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਧੀ ਨੂੰ ਤੋਰ ਕੇ ਪਤੀ ਪਤਨੀ ਇੱਕ ਦੂਜੇ ਨੂੰ ਸਹਾਰਾ ਦਿੰਦੇ ਹੋਏ ਜ਼ਿੰਦਗੀ ਵਿੱਚ ਵਾਪਸ ਨੋਰਮਲ ਹੋਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਸ ਨਾਲ ਕੀ ਹੋਵੇਗਾ? ਫਿਰ ਉਸਨੇ ਸੋਚਿਆ, ਜੋ ਹੋਵੇਗਾ ਦੇਖੀ ਜਾਵੇਗੀ, ਪਰ ਇਸ ਸਮੇਂ ਮੇਰੀ ਧੀ ਦੀਆਂ ਖੁਸ਼ੀਆਂ ਤੇ ਮੈਂ ਆਪਣੀ ਉਦਾਸੀ ਨੂੰ ਹਾਵੀ ਨਹੀਂ ਹੋਣ ਦਿੰਦਾ। ਉਹ ਪੂਰੇ ਜੀ ਜਾਨ ਨਾਲ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਿਆ ਸੀ। 2-3 ਦਿਨ ਤਾਂ ਘਰ ਵਿੱਚ ਰਿਸ਼ਤੇਦਾਰ ਸੀ, ਇਸ ਲਈ ਇਕੱਲਾਪਨ ਮਹਿਸੂਸ ਨਹੀਂ ਹੋਇਆ। ਹੁਣ ਜਦੋਂ ਸਭ ਜਾ ਚੁੱਕੇ ਸਨ ਤਾਂ ਮਨਪ੍ਰੀਤ ਬਿਲਕੁਲ ਇਕੱਲਾ ਰਹਿ ਗਿਆ। ਪਿਛਲੇ ਸਾਲ ਹੀ ਦਿਲ ਦਾ ਦੌਰਾ ਪੈਣ ਨਾਲ ਉਸਦੀ ਪਤਨੀ ਇਸ ਦੁਨੀਆ ਨੂੰ ਛੱਡ ਕੇ ਹਮੇਸ਼ਾ ਦੇ ਲਈ ਚਲੀ ਗਈ ਸੀ। ਕਾਸ਼ ਰੱਬ ਉਸ ਨੂੰ ਇੱਕ ਸਾਲ ਹੋਰ ਦੇ ਦਿੰਦਾ। ਅਚਾਨਕ ਹੋਏ ਹਾਦਸੇ ਨਾਲ ਉਸ ਨੂੰ ਨੋਰਮਲ ਹੋਣ ਵਿੱਚ ਕਾਫੀ ਸਮਾਂ ਲੱਗਿਆ ਸੀ। ਜਦੋਂ ਸਿਮਰ ਦਾ ਵਿਆਹ ਤੈਅ ਹੋਇਆ ਸੀ ਤਾਂ ਉਸਨੇ ਕਿਹਾ, ਪਾਪਾ, ਐਨੀ ਜਲਦੀ ਵੀ ਕੀ ਹੈ, ਮੇਰੇ ਜਾਣ ਤੋਂ ਬਾਅਦ ਤੁਸੀਂ ਬਿਲਕੁਲ ਇਕੱਲੇ ਹੋ ਜਾਵੋਗੇ। ਤਾਂ ਮਨਪ੍ਰੀਤ ਨੇ ਕਿਹਾ ਸੀ, ਜ਼ਿੰਦਗੀ ਇਸੇ ਦਾ ਨਾਮ ਹੈ, ਇੱਥੇ ਸੁੱਖ ਦੁੱਖ ਦਾ ਮੇਲਾ ਲੱਗਿਆ ਹੀ ਰਹਿੰਦਾ ਹੈ। ਤੇਰੀ ਮੰਮੀ ਦੇ ਜਾਣ ਤੋਂ ਬਾਅਦ ਵੀ ਤਾਂ ਆਪਾਂ ਸੰਭਲ ਗਏ ਹਾਂ, ਫਿਰ ਤੂੰ ਕਿਹੜਾ ਬਹੁਤ ਦੂਰ ਵਿਆਹੀ ਜਾਣਾ ਹੈ, ਤੂੰ ਜਦ ਮਰਜ਼ੀ ਆ ਜਾਇਆ ਕਰੀਂ ਬੇਟਾ, ਬਾਕੀ ਤੂੰ ਫਿਕਰ ਨਾ ਕਰ, ਕੋਈ ਨਾ ਕੋਈ ਰਾਹ ਨਿਕਲ ਹੀ ਜਾਵੇਗਾ।
ਤੇ ਇਸ ਤਰ੍ਹਾਂ ਧੀ ਨੂੰ ਹੌਸਲਾ ਦੇ ਕੇ ਉਸਨੇ ਵਿਦਾ ਕਰ ਦਿੱਤਾ। ਅੱਜ ਮਨਪ੍ਰੀਤ ਦੁਪਹਿਰ ਦਾ ਖਾਣਾ ਖਾ ਕੇ ਆਪਣੀ ਮਨਪਸੰਦ ਕਿਤਾਬ ਪੜ੍ਹਨ ਲੱਗਿਆ ਸੀ। ਪੜ੍ਹਨ ਦਾ ਸ਼ੌਕ ਉਸਨੂੰ ਸ਼ੁਰੂ ਤੋਂ ਹੀ ਸੀ। ਕਈ ਵਾਰ ਪਤਨੀ ਕਹਿੰਦੀ ਵੀ ਸੀ ਕਿ ਇਹ ਤੁਹਾਡੀਆਂ ਕਿਤਾਬਾਂ ਤਾਂ ਮੇਰੀਆਂ ਸੌਂਕਣਾਂ ਨੇ, ਇਹਨਾਂ ਵਿੱਚ ਡੁੱਬੇ ਰਹਿੰਦੇ ਹੋ ਤੇ ਮੇਰੇ ਨਾਲ ਗੱਲ ਕਰਨ ਦੀ ਵਿਹਲ ਨਹੀਂ। ਉਹ ਹੱਸ ਕੇ ਟਾਲ ਦਿੰਦਾ। ਫਿਰ ਕਿਤਾਬ ਬੰਦ ਕਰਕੇ ਇੱਕ ਪਾਸੇ ਰੱਖਦੇ ਹੋਏ ਕਹਿੰਦਾ, ਲੈ ਛੱਡ ਦਿੱਤਾ ਤੇਰੀ ਸੌਂਕਣ ਨੂੰ, ਹੁਣ ਤਾਂ ਖੁਸ਼ ਐਂ? ਫਿਰ ਖੁਦ ਹੀ ਕਹਿਣ ਲੱਗਦਾ, ਜਦੋਂ ਰਿਟਾਇਰਮੈਂਟ ਤੋਂ ਬਾਅਦ ਕੁਝ ਕੰਮ ਨਹੀਂ ਹੋਵੇਗਾ, ਸਮਾਂ ਲੰਘਣਾ ਨਹੀਂ, ਉਦੋਂ ਇਹੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਬਹੁਤ ਕੰਮ ਆਉਣਾ ਹੈ। ਸਮਝ ਗਈ ਪਤਨੀ ਵੀ ਹੱਸ ਕੇ ਸਾਰ ਦਿੰਦੀ। ਹਜੇ ਮਸਾਂ ਹੀ ਦੋ ਪੰਨੇ ਪੜ੍ਹ ਚੁੱਕਿਆ ਸੀ, ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਦੇਖਿਆ ਤਾਂ ਡਾਕੀਆ ਰਜਿਸਟਰੀ ਲੈ ਕੇ ਖੜ੍ਹਿਆ ਸੀ। ਸਾਈਨ ਕਰਕੇ ਚਿੱਠੀ ਲਈ ਤੇ ਭੇਜਣ ਵਾਲੇ ਦੀ ਨਾਮ ਦੀ ਜਗ੍ਹਾ ਸਮਿੰਦਰ ਪੜ੍ਹਿਆ ਤਾਂ ਉਹ ਹੈਰਾਨ ਰਹਿ ਗਿਆ ਕਿ ਸੱਚਮੁੱਚ ਇਹ ਉਹੀ ਸਮਿੰਦਰ ਹੈ, ਪਰ 20 ਸਾਲ ਬਾਅਦ ਇਸ ਨੂੰ ਅਚਾਨਕ ਕਿਵੇਂ ਤੇ ਕਿਉਂ ਮੇਰੀ ਯਾਦ ਆਈ? 20 ਸਾਲ ਪਹਿਲਾਂ ਉਸਨੇ ਖੁਦ ਹੀ ਸਾਰੇ ਸੰਬੰਧ ਤੋੜ ਲਏ ਸੀ, ਫਿਰ ਅੱਜ ਅਚਾਨਕ ਚਿੱਠੀ ਭੇਜਣ ਦਾ ਕੀ ਕਾਰਨ ਹੋ ਸਕਦਾ ਹੈ? ਉਹ ਵਾਪਸ ਆਪਣੇ ਕਮਰੇ ਵਿੱਚ ਆਇਆ, ਕੁਰਸੀ ਤੇ ਬੈਠਿਆ ਤੇ ਦਿਮਾਗ ਵਿੱਚ ਚੱਲ ਰਹੇ ਤੂਫਾਨ ਨੂੰ ਸ਼ਾਂਤ ਕਰਨ ਲਈ ਚਿੱਠੀ ਖੋਲ੍ਹਣ ਲੱਗਿਆ। ਕਾਫੀ ਲੰਬੀ ਚਿੱਠੀ ਲਿਖੀ ਹੋਈ ਸੀ। ਮਨਪ੍ਰੀਤ ਨੇ ਐਨਕ ਲੱਭੀ, ਕੰਬਦੇ ਹੱਥਾਂ ਨਾਲ ਲਗਾਈ ਤੇ ਪੜ੍ਹਨ ਲੱਗਾ। ਪਿਆਰੇ ਮਨਪ੍ਰੀਤ, ਸਮਝ ਨਹੀਂ ਆ ਰਿਹਾ ਸ਼ੁਰੂਆਤ ਕਿਸ ਤਰ੍ਹਾਂ ਕਰਾਂ। ਭਾਵੇਂ ਕਿ PhD ਕਰਕੇ ਡਾਕਟਰ ਦੀ ਡਿਗਰੀ ਹਾਸਿਲ ਕਰ ਚੁੱਕੀ ਹਾਂ, ਪਰ ਕਈ ਵਾਰ ਅਜਿਹੇ ਅਹੁਦੇ ਵੀ ਆਪਣੀ ਛੋਟੀ ਜਿਹੀ ਗੱਲ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਨਹੀਂ ਕਰ ਸਕਦੇ। ਖੈਰ, ਜ਼ਿੰਦਗੀ ਦੇ ਇਸ ਪੜਾਅ ਤੇ ਪਿੱਛੇ ਮੁੜ ਕੇ ਦੇਖਣਾ ਚਾਹੁੰਦੀ ਹਾਂ ਤਾਂ ਮਹਿਸੂਸ ਹੁੰਦਾ ਹੈ ਕਿ ਹਾਸਲ ਕਰਨ ਤੋਂ ਜ਼ਿਆਦਾ ਮੈਂ ਗਵਾਇਆ ਹੀ ਹੈ। ਇਸ ਗਵਾਉਣ ਦੇ ਪਿੱਛੇ ਮੇਰਾ ਹੰਕਾਰ, ਜਿੱਦੀਪਣ ਤੇ ਗੁਮਾਨ ਸੀ। ਇਹ ਹੁਣ ਸਮਝ ਆ ਗਿਆ। ਜਦੋਂ ਤੁਸੀਂ ਵਾਰ-ਵਾਰ ਇਹ ਕਹਿ ਕੇ ਮੈਨੂੰ ਸੰਭਲਣ ਦੇ ਲਈ ਕਹਿੰਦੇ ਸੀ ਤਾਂ ਮੈਨੂੰ ਬਹੁਤ ਬੁਰਾ ਲੱਗਦਾ ਸੀ। ਮੈਂ ਉਦੋਂ ਇੱਕਦਮ ਖਿਝ ਜਾਂਦੀ ਸੀ, ਗੁੱਸਾ ਤਾਂ ਨੱਕ ਤੇ ਚੜ੍ਹਿਆ ਰਹਿੰਦਾ ਸੀ। ਤੁਹਾਡੇ ਕੁਝ ਕਹਿਣ ਸਮਝਾਉਣ ਤੇ ਮੈਨੂੰ ਆਪਣਾ ਅਪਮਾਨ ਮਹਿਸੂਸ ਹੁੰਦਾ ਸੀ, ਕਿਉਂਕਿ ਮੈਂ ਖੁਦ ਨੂੰ ਤੁਹਾਡੇ ਖਾਨਦਾਨ ਤੋਂ ਬਹੁਤ ਉੱਚਾ ਬਲਕਿ ਸ੍ਰੇਸ਼ਟ ਮੰਨਦੀ ਸੀ। ਜਦੋਂ ਸਾਡਾ ਵਿਆਹ ਹੋਇਆ ਉਸ ਸਮੇਂ ਮੈਂ ਐਮਐਡ ਕਰ ਰਹੀ ਸੀ। ਤੁਸੀਂ PWD ਵਿੱਚ ਜੂਨੀਅਰ ਇੰਜੀਨੀਅਰ ਦੇ ਤੌਰ ਤੇ ਨੌਕਰੀ ਕਰ ਰਹੇ ਸੀ। ਤੁਹਾਡੇ ਤੋਂ ਵੱਡੀਆਂ ਦੋਨੋਂ ਭੈਣਾਂ ਜ਼ਿਆਦਾ ਪੜ੍ਹੀਆਂ ਲਿਖੀਆਂ ਨਹੀਂ ਸੀ ਤੇ ਛੋਟੀ ਵੀ ਹਜੇ 10ਵੀਂ ਵਿੱਚ ਹੀ ਸੀ। ਘਰ ਵਿੱਚ ਹੀ ਨਹੀਂ ਸਗੋਂ ਖਾਨਦਾਨ ਵਿੱਚ ਤੁਸੀਂ ਇਕੱਲੇ ਡਿਗਰੀਧਾਰੀ ਵਿਅਕਤੀ ਸੀ ਤੇ ਪਰਿਵਾਰ ਵਿੱਚ ਇਕੱਲੇ ਪੁੱਤਰ। ਇਸ ਕਾਰਨ ਤੁਹਾਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਸੀ। ਸ਼ੁਰੂ-ਸ਼ੁਰੂ ਵਿੱਚ ਮੈਨੂੰ ਚੰਗਾ ਵੀ ਲੱਗਦਾ ਸੀ ਜਦੋਂ ਪੂਰਾ ਪਰਿਵਾਰ ਤੁਹਾਨੂੰ ਇਸ ਤਰ੍ਹਾਂ ਤਵੱਜੋ ਦਿੰਦਾ ਸੀ, ਤੁਹਾਡੇ ਅੱਗੇ ਪਿੱਛੇ ਫਿਰਦਾ ਸੀ। ਪਰ ਕੁਝ ਸਮੇਂ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਇੰਨੀ ਪੜ੍ਹੀ ਲਿਖੀ, ਸੋਹਣੀ ਤੇ ਸਮਾਰਟ ਹੋਣ ਦੇ ਬਾਵਜੂਦ ਮੈਨੂੰ ਉਹ ਇੱਜ਼ਤ ਤੇ ਮਾਣ ਨਹੀਂ ਮਿਲ ਰਿਹਾ ਜਿਸ ਦੀ ਮੈਨੂੰ ਉਮੀਦ ਸੀ। ਮੈਂ ਮਨ ਹੀ ਮਨ ਇਸ ਗੱਲ ਨੂੰ ਲੈ ਕੇ ਖਿਝਣ ਲੱਗੀ। ਫਿਰ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਮੈਂ ਫੈਸਲਾ ਕੀਤਾ ਕਿ ਆਪਣੀ ਸਿੱਖਿਆ ਤੇ ਕਾਬਲੀਅਤ ਦੇ ਬਲਬੂਤੇ ਤੇ ਮੈਂ ਆਪਣੀ ਅਲੱਗ ਪਹਿਚਾਣ ਬਣਾਵਾਂਗੀ। ਜਿੱਦੀ ਤਾਂ ਮੈਂ ਬਚਪਨ ਤੋਂ ਹੀ ਸੀ। ਇਕਲੌਤੀ ਸੰਤਾਨ ਹੋਣ ਦੇ ਕਾਰਨ ਮੇਰੀ ਹਰ ਮੰਗ ਹਰ ਜਿੱਦ ਪੂਰੀ ਕੀਤੀ ਜਾਂਦੀ ਸੀ। ਮੈਂ ਫੈਸਲਾ ਕੀਤਾ ਤੇ ਕਾਲਜ ਵਿੱਚ ਲੈਕਚਰਾਰ ਦੇ ਅਹੁਦੇ ਲਈ ਅਰਜ਼ੀ ਦੇ ਦਿੱਤੀ। ਮੇਰਾ ਸਿਲੈਕਸ਼ਨ ਵੀ ਹੋ ਗਿਆ। ਜਦੋਂ ਘਰੇ ਇਹ ਗੱਲ ਪਤਾ ਲੱਗੀ ਤਾਂ ਸਾਰਿਆਂ ਨੇ ਇਸ ਦਾ ਵਿਰੋਧ ਕੀਤਾ। ਸਭ ਤੋਂ ਪਹਿਲਾਂ ਤੁਸੀਂ ਪੁੱਛਿਆ ਸੀ, ਮੇਰੇ ਤੋਂ ਪੁੱਛੇ ਬਗੈਰ ਤੂੰ ਅਰਜ਼ੀ ਕਿਵੇਂ ਦੇ ਦਿੱਤੀ? ਇੰਨਾ ਵੱਡਾ ਫੈਸਲਾ ਘਰ ਦੇ ਪਰਿਵਾਰ ਦੇ ਮੈਂਬਰਾਂ ਦੀ ਇਜਾਜ਼ਤ ਤੋਂ ਬਗੈਰ ਲੈ ਕੇ ਤੂੰ ਕੀ ਸਾਬਿਤ ਕਰਨਾ ਚਾਹੁੰਦੀ ਹੈ? ਮੈਂ ਗੁੱਸੇ ਵਿੱਚ ਸੀ। ਮੈਂ ਇੰਨੀ ਪੜ੍ਹਾਈ ਇਸ ਲਈ ਤਾਂ ਨਹੀਂ ਕੀਤੀ ਕਿ ਘਰੇ ਬੈਠ ਕੇ ਚੁੱਲ੍ਹਾ ਚੌਂਕਾ ਕਰਾਂ ਤੇ ਬੱਚੇ ਪੈਦਾ ਕਰਕੇ ਉਹਨਾਂ ਨੂੰ ਪਾਲਦੀ ਰਹਾਂ। ਆਖਿਰ ਮੇਰੀ ਵੀ ਕੋਈ ਪਹਿਚਾਣ ਹੋਣੀ ਚਾਹੀਦੀ ਹੈ। ਗੱਲ ਅੱਗੇ ਨਾ ਵੱਧ ਜਾਵੇ, ਇਸ ਲਈ ਉਸ ਸਮੇਂ ਤੁਸੀਂ ਚੁੱਪ ਕਰ ਗਏ ਸੀ। ਫਿਰ ਇਕਾਂਤ ਵਿੱਚ ਮੈਨੂੰ ਸਮਝਾਉਣ ਵੀ ਲੱਗੇ ਸੀ। ਸੱਸ ਸਹੁਰਾ ਚਾਹੁੰਦੇ ਸੀ ਕਿ ਮੈਂ ਇਕਲੌਤੀ ਨੂੰਹ ਹੋਣ ਦੇ ਕਾਰਨ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਵਾਂ, ਉਹਨਾਂ ਦੀ ਸੇਵਾ ਕਰਾਂ, ਘਰ ਗ੍ਰਸਤੀ ਦੀ ਬਾਗਡੋਰ ਸੰਭਾਲਾਂ। ਹੁਣ ਜੀਵਨ ਦੇ ਇਸ ਪੜਾਅ ਤੇ ਉਹ ਵੀ ਆਰਾਮ ਚਾਹੁੰਦੇ ਸਨ। ਇਹ ਸੁਣ ਕੇ ਮੈਂ ਭੜਕ ਗਈ ਸੀ। ਆਪਣਾ ਕਰੀਅਰ ਤਬਾਹ ਕਰਕੇ ਘਰ ਗ੍ਰਸਤੀ ਵਿੱਚ ਪਿਸਣ ਦਾ ਮੈਨੂੰ ਸ਼ੌਕ ਨਹੀਂ ਸੀ। ਮੈਂ ਤਾਂ ਨੌਕਰੀ ਹੀ ਕਰਾਂਗੀ। ਹਾਂ, ਜਿੰਨਾ ਹੋ ਸਕਦਾ ਹੈ ਓਨਾ ਘਰ ਦੇ ਕੰਮਾਂ ਵਿੱਚ ਮਦਦ ਕਰ ਦੇਵਾਂਗੀ। ਬਸ ਇਸ ਤੋਂ ਜ਼ਿਆਦਾ ਮੈਨੂੰ ਕੁਝ ਨਾ ਕਹਿਣਾ। ਤੁਸੀਂ ਫਿਰ ਵੀ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਹਜੇ ਕੁਝ ਸਮਾਂ ਰੁਕ ਜਾਓ, ਸਭ ਕੁਝ ਸੈੱਟ ਹੋ ਜਾਵੇਗਾ ਤੇ ਅਗਲੇ ਸਾਲ ਇਸ ਵਿਸ਼ੇ ਤੇ ਸੋਚਾਂਗੇ। ਸ਼ਾਇਦ ਉਦੋਂ ਤੱਕ ਮੰਮੀ ਡੈਡੀ ਵੀ ਇਸ ਦੇ ਲਈ ਤਿਆਰ ਹੋ ਜਾਣ। ਪਰ ਮੈਂ ਆਪਣੀ ਜਿੱਦ ਤੇ ਅੜੀ ਰਹੀ। ਅਗਲੇ ਮਹੀਨੇ ਤੋਂ ਹੀ ਮੈਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਸਾਡਾ ਵਿਆਹ ਹੋਏ 6 ਮਹੀਨੇ ਹੀ ਹੋ ਚੁੱਕੇ ਸਨ। ਅਗਲੇ 6 ਮਹੀਨੇ ਬੀਤਣ ਤੋਂ ਬਾਅਦ ਮੈਂ ਮਹਿਸੂਸ ਕੀਤਾ ਕਿ ਜਿਹੜੀ ਸਿੱਖਿਆ, ਕਾਬਲੀਅਤ ਤੇ ਨੌਕਰੀ ਦੇ ਦਮ ਤੇ ਮੈਂ ਸਭ ਨੂੰ ਪ੍ਰਭਾਵਿਤ ਕਰਕੇ ਮਾਣ ਸਨਮਾਨ ਹਾਸਿਲ ਕਰਨਾ ਚਾਹੁੰਦੀ ਸੀ, ਲੋਕਾਂ ਵਿੱਚ ਵਾਹ-ਵਾਹ ਖੱਟਣਾ ਚਾਹੁੰਦੀ ਸੀ, ਉਸ ਤਰ੍ਹਾਂ ਕੁਝ ਵੀ ਨਹੀਂ ਹੋਇਆ। ਇਸ ਦੇ ਉਲਟ ਸੱਸ ਸਹੁਰੇ ਦੇ ਚਿਹਰੇ ਤੇ ਕਦੇ ਸੰਤੁਸ਼ਟੀ ਨਹੀਂ ਦਿਖੀ। ਇੱਕ ਦੋ ਵਾਰ ਤਾਂ ਉਹਨਾਂ ਨੇ ਕਹਿ ਵੀ ਦਿੱਤਾ, ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਤਾਂ ਬਾਹਰ ਰਹਿੰਦੀ ਹੈ, ਵਾਪਸ ਆਉਂਦੀ ਹੈ ਤਾਂ ਥੱਕੀ ਟੁੱਟੀ ਆਪਣੇ ਕਮਰੇ ਵਿੱਚ ਬੰਦ ਹੋ ਜਾਂਦੀ ਹੈ। ਸਾਡੇ ਨਾਲ ਨਾ ਢੰਗ ਨਾਲ ਗੱਲਬਾਤ ਕਰਦੀ ਹੈ, ਨਾ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਚੱਕਦੀ ਹੈ। ਨੂੰਹ ਲਿਆ ਕੇ ਸਾਨੂੰ ਕੀ ਸੁੱਖ ਮਿਲਿਆ ਹੈ? ਸੁਣ ਕੇ ਤੁਸੀਂ ਵੀ ਚੁੱਪ ਕਰ ਗਏ ਸੀ, ਪਰ ਮੈਨੂੰ ਬਹੁਤ ਗੁੱਸਾ ਆਇਆ ਸੀ। ਮੈਂ ਕਹਿ ਹੀ ਦਿੱਤਾ ਸੀ, ਆਖਿਰ ਮੈਨੂੰ ਵੀ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣ ਦਾ ਅਧਿਕਾਰ ਹੈ। ਤੁਸੀਂ ਕਿਉਂ ਫਾਲਤੂ ਐਵੇਂ ਛੋਟੀਆਂ-ਛੋਟੀਆਂ ਗੱਲਾਂ ਤੇ ਇਤਰਾਜ਼ ਕਰਦੇ ਹੋ? ਤੁਸੀਂ ਉਸ ਸਮੇਂ ਤਾਂ ਕੁਝ ਨਹੀਂ ਕਿਹਾ, ਪਰ ਰਾਤ ਨੂੰ ਆਪਣੇ ਕਮਰੇ ਵਿੱਚ ਆਉਂਦਿਆਂ ਹੀ ਭੜਕ ਗਏ ਸੀ। ਸਮਿੰਦਰ, ਮੰਮੀ ਡੈਡੀ ਨਾਲ ਇਸ ਤਰ੍ਹਾਂ ਬੋਲਣ ਤੋਂ ਪਹਿਲਾਂ ਸੋਚ ਤਾਂ ਲਿਆ ਹੁੰਦਾ। ਵਿਆਹ ਦਾ ਦੂਜਾ ਨਾਮ ਹੀ ਸਮਝੌਤਾ ਹੁੰਦਾ ਹੈ। ਹਰ ਉਹ ਕੁੜੀ ਜੋ ਮਾਹੌਲ ਦੇ ਅਨੁਸਾਰ ਖੁਦ ਨੂੰ ਢਾਲ ਲੈਂਦੀ ਹੈ, ਜ਼ਿੰਦਗੀ ਵਿੱਚ ਖੁਦ ਵੀ ਸੁਖੀ ਰਹਿੰਦੀ ਹੈ ਤੇ ਪਰਿਵਾਰ ਨੂੰ ਵੀ ਖੁਸ਼ੀਆਂ ਦਿੰਦੀ ਹੈ। ਆਖਿਰ ਤੂੰ ਖੁਦ ਨੂੰ ਸਮਝਦੀ ਕੀ ਐ, ਚਾਹੁੰਦੀ ਕੀ ਐ?
ਮੈਂ ਵੀ ਉਲਟਾ ਜਵਾਬ ਦਿੱਤਾ ਸੀ ਕਿ ਮੈਨੂੰ ਖੁਦ ਨੂੰ ਬਦਲਣ ਦਾ ਕੋਈ ਸ਼ੌਕ ਨਹੀਂ ਹੈ। ਮੈਂ ਜਿਸ ਤਰ੍ਹਾਂ ਹਾਂ ਠੀਕ ਹਾਂ, ਇਸੇ ਤਰ੍ਹਾਂ ਹੀ ਰਹਾਂਗੀ। ਜੇਕਰ ਤੁਹਾਨੂੰ ਪਸੰਦ ਨਹੀਂ ਤਾਂ ਮੈਂ ਆਪਣੇ ਘਰ ਚਲੀ ਜਾਂਦੀ ਹਾਂ। ਫਿਰ ਤੁਸੀਂ ਗੁੱਸੇ ਨਾਲ ਕਿਹਾ ਸੀ, ਆਪਣੇ ਪੇਕਿਆਂ ਦਾ ਰੋਅਬ ਝਾੜਨਾ ਬੰਦ ਕਰ, ਹੁਣ ਇਹੀ ਤੇਰਾ ਘਰ ਹੈ ਤੇ ਸਭ ਨਾਲ ਮਿਲ ਜੁਲ ਕੇ ਰਹਿਣਾ ਸਿੱਖ। ਪਰ ਮੈਂ ਤਾਂ ਅੜੀਅਲ ਸੀ, ਜਿੱਦੀ ਸੀ, ਤੁਹਾਨੂੰ ਅਣਦੇਖਿਆ ਕਰਕੇ ਮੂੰਹ ਫੇਰ ਕੇ ਸੌਂ ਗਈ। ਅਜਿਹੀ ਘਟਨਾ ਹਰ ਮਹੀਨੇ ਇੱਕ ਦੋ ਵਾਰ ਹੋ ਜਾਂਦੀ ਸੀ। ਵਿਆਹ ਨੂੰ 1.5 ਸਾਲ ਬੀਤ ਚੁੱਕੇ। ਤੁਹਾਡੇ ਮਾਤਾ-ਪਿਤਾ ਚਾਹੁੰਦੇ ਸੀ ਕਿ ਘਰ ਵਿੱਚ ਇੱਕ ਬੱਚਾ ਆ ਜਾਵੇ ਤਾਂ ਮਾਹੌਲ ਖੁਸ਼ਨੁਮਾ ਹੋ ਜਾਵੇ, ਪਰ ਮੈਂ ਇਸ ਦੇ ਲਈ ਤਿਆਰ ਨਹੀਂ ਸੀ। ਮੈਨੂੰ ਬੱਚੇ ਤੋਂ ਜ਼ਿਆਦਾ ਆਪਣਾ ਕਰੀਅਰ ਬਣਾਉਣ ਵਿੱਚ ਦਿਲਚਸਪੀ ਸੀ। ਆਪਣੀ ਅਲੱਗ ਪਹਿਚਾਣ ਬਣਾਉਣਾ ਚਾਹੁੰਦੀ ਸੀ ਮੈਂ। ਆਪਣੇ ਵਿੱਚ ਇਸ ਗੱਲ 'ਤੇ ਵੀ ਤਕਰਾਰ, ਮਨ-ਮੁਟਾਵ ਹੋਣ ਲੱਗੇ ਸੀ। ਮੇਰਾ ਦਮ ਘੁੱਟਣ ਲੱਗਾ ਸੀ। ਇੱਕ ਦਿਨ ਕਿਸੇ ਮੁੱਦੇ 'ਤੇ ਤੁਹਾਡੇ ਨਾਲ ਗਰਮਾ-ਗਰਮ ਬਹਿਸ ਹੋ ਗਈ। ਕੁਝ ਦਿਨ ਆਪਣੀ ਗੱਲਬਾਤ ਬੰਦ ਰਹੀ। ਉਹਨਾਂ ਹਾਲਾਤਾਂ ਦੇ ਵਿੱਚ ਮੈਂ ਅਲੱਗ ਹੋਣ ਦਾ ਫੈਸਲਾ ਲੈ ਲਿਆ। ਦੂਜੇ ਦਿਨ ਆਪਣਾ ਸਾਰਾ ਸਮਾਨ ਇਕੱਠਾ ਕਰਕੇ ਜਦੋਂ ਮੈਂ ਤੁਹਾਨੂੰ ਆਪਣੇ ਫੈਸਲੇ ਬਾਰੇ ਦੱਸਿਆ ਸੀ ਤਾਂ ਤੁਸੀਂ ਆਖਰੀ ਕੋਸ਼ਿਸ਼ ਕਰਦੇ ਹੋਏ ਕਿਹਾ ਸੀ, ਮੈਂ ਚੰਗੀ ਤਰ੍ਹਾਂ ਸੋਚ ਸਮਝ ਕੇ ਹੀ ਫੈਸਲਾ ਲਿਆ। ਜਦੋਂ ਦਿਲ ਨਹੀਂ ਮਿਲ ਰਹੇ ਤਾਂ ਰਿਸ਼ਤਿਆਂ ਨੂੰ ਜ਼ਬਰਦਸਤੀ ਢੋਣ ਦਾ ਨਾਟਕ ਕਿਉਂ ਕਰੀਏ? ਮੈਂ ਜਾ ਰਹੀ ਹਾਂ, ਮੈਂ ਭੜਕਦਿਆਂ ਕਹਿਣ ਲੱਗੀ ਸੀ। ਤੁਹਾਡੇ ਮਾਤਾ-ਪਿਤਾ ਨੂੰ ਵੀ ਮੈਂ ਅਣਦੇਖਿਆ ਕਰ ਦਿੱਤਾ ਤੇ ਘਰੋਂ ਬਾਹਰ ਨਿਕਲ ਗਈ। ਪੇਕੇ ਆਉਣ ਤੇ ਮੰਮੀ ਡੈਡੀ ਨੇ ਸ਼ੁਰੂ ਵਿੱਚ ਤਾਂ ਕੁਝ ਨਹੀਂ ਕਿਹਾ ਸੀ, ਮੇਰਾ ਸਮਰਥਨ ਨਹੀਂ ਸੀ ਕੀਤਾ, ਪਰ ਜਦੋਂ ਉਹਨਾਂ ਨੂੰ ਅਸਲੀਅਤ ਪਤਾ ਲੱਗੀ ਤਾਂ ਉਹ ਵੀ ਜ਼ਮਾਨੇ ਦੇ ਉਤਾਰ ਚੜ੍ਹਾਅ ਨੂੰ ਸਮਝਦੇ ਰਹੇ, ਮੈਨੂੰ ਵਾਪਸ ਜਾਣ ਦੇ ਲਈ ਮਨਾਉਂਦੇ ਰਹੇ, ਪਰ ਮੈਂ ਤਾਂ ਤੁਹਾਡੇ ਨਾਲ ਨਾ ਰਹਿਣ ਦਾ ਫੈਸਲਾ ਕਰ ਲਿਆ ਸੀ। ਮਾਮੂਲੀ ਜਿਹੀ ਫਾਰਮੈਲਿਟੀ ਤੋਂ ਬਾਅਦ ਸਾਡਾ ਤਲਾਕ ਹੋ ਗਿਆ। ਹੁਣ ਮੈਂ ਇੱਕਦਮ ਆਜ਼ਾਦ ਹੋ ਕੇ ਕਾਲਜ ਵਿੱਚ ਨੌਕਰੀ ਕਰਨ ਲੱਗੀ ਸੀ। ਇਸ ਤਰ੍ਹਾਂ ਆਜ਼ਾਦ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿਉਣਾ ਚਾਹੁੰਦੀ ਸੀ, ਉਸੇ ਤਰ੍ਹਾਂ ਹੀ ਜਿਉ ਰਹੀ ਸੀ। ਮੰਮੀ ਡੈਡੀ ਨੇ ਪਹਿਲਾਂ ਕਦੇ ਮੇਰੇ ਤੇ ਕੋਈ ਰੋਕ ਟੋਕ ਨਹੀਂ ਸੀ ਲਾਈ, ਨਾ ਹੀ ਉਹ ਹੁਣ ਲਾਉਂਦੇ ਸੀ। ਸਹਿਜਤਾ ਨਾਲ ਜ਼ਿੰਦਗੀ ਦੀ ਗੱਡੀ ਚੱਲ ਰਹੀ ਸੀ। 2 ਸਾਲ ਬੀਤ ਗਏ। ਇਸੇ ਦੌਰਾਨ ਮੈਨੂੰ ਕਿਸੇ ਰਿਸ਼ਤੇਦਾਰ ਤੋਂ ਪਤਾ ਲੱਗਾ ਕਿ ਤੁਹਾਡਾ ਦੂਜਾ ਵਿਆਹ ਹੋ ਗਿਆ ਹੈ ਤੇ ਇੱਕ ਬੇਟੀ ਵੀ ਪੈਦਾ ਹੋ ਗਈ। ਪਲ ਭਰ ਦੇ ਲਈ ਤਾਂ ਮਨ ਵਿੱਚ ਕੁਝ ਚੁੱਭਿਆ, ਕੁਝ ਗਵਾਚਣ ਦਾ ਅਹਿਸਾਸ ਹੋਇਆ ਸੀ, ਕੁਝ ਟੁੱਟ ਜਿਹਾ ਗਿਆ ਸੀ ਸੀਨੇ ਅੰਦਰ, ਪਰ ਮੈਂ ਫੌਰਨ ਉਸ ਨੂੰ ਆਪਣੇ ਅੰਦਰੋਂ ਅੰਦਰ ਕੱਢ ਕੇ ਬਾਹਰ ਸੁੱਟ ਦਿੱਤਾ। ਮੇਰੇ ਮੰਮੀ ਡੈਡੀ ਵੀ ਮੇਰੇ ਵਿਆਹ ਦੇ ਲਈ ਫਿਕਰਮੰਦ ਰਹਿਣ ਲੱਗੇ ਸੀ। ਉਹਨਾਂ ਨੇ ਇਸ ਦਿਸ਼ਾ ਵਿੱਚ ਆਪਣੇ ਯਤਨ ਤੇਜ਼ ਕਰ ਦਿੱਤੇ ਸੀ, ਪਰ ਮੇਰੇ ਤੇ ਲੱਗਿਆ ਤਲਾਕਸ਼ੁਦਾ ਦਾ ਲੈਬਲ ਕਈ ਚੰਗੇ-ਚੰਗੇ ਰਿਸ਼ਤਿਆਂ ਨੂੰ ਮੇਰੇ ਤੱਕ ਪਹੁੰਚਾਉਣ ਦੇ ਰਸਤੇ ਬੰਦ ਕਰ ਦਿੰਦਾ ਸੀ। 5 ਸਾਲ ਇਸੇ ਤਰ੍ਹਾਂ ਬੀਤ ਗਏ। ਮੰਮੀ ਡੈਡੀ ਹੁਣ ਮੇਰੇ ਕਾਰਨ ਚਿੰਤਾ ਵਿੱਚ ਰਹਿਣ ਲੱਗੇ ਸੀ। ਕਾਲਜ ਵਿੱਚ ਜਦੋਂ ਮੇਰੀ ਕੋਈ ਸਾਥੀ ਟੀਚਰ ਆਪਣੇ ਪਤੀ ਤੇ ਬੱਚਿਆਂ ਬਾਰੇ ਗੱਲ ਦੱਸਦੀ ਤਾਂ ਮੇਰੇ ਮਨ ਵਿੱਚ ਇੱਕ ਚੀਸ ਜਿਹੀ ਉੱਠਦੀ ਸੀ। ਲੱਗਦਾ ਕਿ ਸ਼ਾਇਦ ਤੁਹਾਡੇ ਤੋਂ ਅਲੱਗ ਹੋ ਕੇ ਗਲਤ ਕਦਮ ਚੱਕ ਲਿਆ। ਫਿਰ ਪਤਾ ਨਹੀਂ ਕਿਵੇਂ ਕਾਲਜ ਦੇ ਜਾਣੇ ਪਹਿਚਾਣੇ ਲੈਕਚਰਾਰ ਨਾਲ ਮੁਲਾਕਾਤ ਹੋਈ। ਹੌਲੀ-ਹੌਲੀ ਇਹ ਮੁਲਾਕਾਤਾਂ ਆਪਣੇਪਨ ਵਿੱਚ ਬਦਲਣ ਲੱਗੀਆਂ ਸੀ। ਇੱਕ ਸਾਲ ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਪਰਖਣ ਤੋਂ ਬਾਅਦ ਵਿਆਹ ਕਰਨ ਦਾ ਫੈਸਲਾ ਲੈ ਲਿਆ। ਇਸ ਵਾਰ ਮੈਂ ਮਨ ਬਣਾ ਲਿਆ ਸੀ।
ਕਿ ਥੋੜ੍ਹੇ ਬਹੁਤ ਸਮਝੌਤੇ ਕਰਨੇ ਪੈਣਗੇ ਤਾਂ ਕਰ ਲਵਾਂਗੀ। ਆਪਣੀ ਜਿੱਦ ਤੇ ਗੁਮਾਨ ਦੇ ਕਰਕੇ ਇੱਕ ਵਾਰ ਤਾਂ ਵਸਿਆ ਵਸਾਇਆ ਘਰ ਤੋੜ ਲਿਆ ਸੀ, ਦੁਬਾਰਾ ਇਸ ਤਰ੍ਹਾਂ ਨਹੀਂ ਕਰਾਂਗੀ। ਸਾਡੇ ਵਿਆਹ ਵਿੱਚ ਇੱਕ ਹਫ਼ਤਾ ਰਹਿ ਗਿਆ ਸੀ। ਮੇਰੇ ਹੋਣ ਵਾਲੇ ਪਤੀ ਕਿਸੇ ਸੈਮੀਨਾਰ ਦੇ ਸਿਲਸਿਲੇ ਵਿੱਚ 2 ਦਿਨਾਂ ਦੇ ਲਈ ਸ਼ਹਿਰ ਤੋਂ ਬਾਹਰ ਗਏ ਸੀ। ਵਾਪਸ ਆਉਂਦੇ ਸਮੇਂ ਉਹਨਾਂ ਦੀ ਕਾਰ ਐਕਸੀਡੈਂਟ ਵਿੱਚ ਮੌਕੇ 'ਤੇ ਮੌਤ ਹੋ ਗਈ। ਸਮਾਚਾਰ ਸੁਣ ਕੇ ਮੇਰੀ ਹਾਲਤ ਪਾਗਲਾਂ ਵਾਂਗ ਹੋ ਗਈ ਸੀ। ਹੁਣ ਸਭ ਕੁਝ ਖਤਮ ਹੋ ਚੁੱਕਿਆ ਸੀ। ਇਸ ਸਦਮੇ ਤੋਂ ਬਾਹਰ ਆਉਣ ਨੂੰ ਕਾਫੀ ਸਮਾਂ ਲੱਗ ਗਿਆ ਸੀ। ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਜ਼ਿੰਦਗੀ ਇਕੱਲੇ ਹੀ ਕੱਢਾਂਗੀ। ਪਹਿਲਾਂ ਵਿਆਹ ਕਰਕੇ ਮੈਂ ਖੁਦ ਆਪਣੀ ਜ਼ਿੰਦਗੀ ਨੂੰ ਉਜਾੜਨ ਦੇ ਰਾਹ 'ਤੇ ਲਿਆਂਦਾ ਤੇ ਦੂਜੀ ਵਾਰ ਕਿਸਮਤ ਨੇ ਖੁਸ਼ੀਆਂ ਦੇਣ ਤੋਂ ਪਹਿਲਾਂ ਹੀ ਖੋਹ ਲਈਆਂ। ਮੇਰੀ ਸਥਿਤੀ ਕਾਰਨ ਮੰਮੀ ਡੈਡੀ ਨੂੰ ਬੇਹੱਦ ਮਾਨਸਿਕ ਤਣਾਅ ਰਹਿਣ ਲੱਗਾ ਸੀ। 5 ਸਾਲ ਦੇ ਅੰਦਰ ਹੀ ਪਹਿਲਾਂ ਡੈਡੀ ਫਿਰ ਮੰਮੀ ਦੋਨੋਂ ਇਸ ਦੁਨੀਆ ਨੂੰ ਛੱਡ ਗਏ ਸੀ। ਹੁਣ ਮੈਂ ਬਿਲਕੁਲ ਇਕੱਲੀ ਰਹਿ ਗਈ ਸੀ ਤੇ ਅੰਦਰੋਂ ਟੁੱਟ ਗਈ ਸੀ। ਆਪਣੇ ਵਿਹਾਰ 'ਤੇ ਹੁਣ ਮੈਨੂੰ ਪਛਤਾਵਾ ਹੁੰਦਾ ਸੀ, ਪਰ ਹੁਣ ਕੀ ਹੋ ਸਕਦਾ ਸੀ। ਕਹਿੰਦੇ ਨੇ ਨਾ, ਸਮਾਂ ਹੀ ਤਾਂ ਜ਼ਖਮਾਂ ਨੂੰ ਭਰਨ ਦੀ ਦਵਾਈ ਹੈ। ਹੌਲੀ-ਹੌਲੀ ਮੈਂ ਜ਼ਿੰਦਗੀ ਦੇ ਨਾਲ ਸਮਝੌਤਾ ਕਰ ਲਿਆ। ਫਿਰ ਸਮਾਂ ਲੰਘਾਉਣ ਤੇ ਬਿਜ਼ੀ ਰਹਿਣ ਦੇ ਲਈ 2-3 ਸਮਾਜਿਕ ਸੰਸਥਾਵਾਂ ਨਾਲ ਜੁੜ ਗਈ। ਨਾਲ ਹੀ PhD ਦੀ ਤਿਆਰੀ ਵੀ ਸ਼ੁਰੂ ਕਰ ਦਿੱਤੀ। ਜ਼ਿੰਦਗੀ ਫਿਰ ਤੋਂ ਨੋਰਮਲ ਹੋਣ ਲੱਗੀ ਸੀ। 10 ਸਾਲ ਬੀਤਣ ਤੋਂ ਬਾਅਦ ਕਾਲਜ ਵਿੱਚ ਮੈਨੂੰ ਪ੍ਰਿੰਸੀਪਲ ਦੇ ਅਹੁਦੇ 'ਤੇ ਨਿਯੁਕਤੀ ਮਿਲ ਗਈ। ਇਸੇ ਦੌਰਾਨ 2-4 ਵਾਰ ਲੋਕਾਂ ਤੋਂ ਤੁਹਾਡੇ ਬਾਰੇ ਖ਼ਬਰਾਂ ਮਿਲਦੀਆਂ ਰਹੀਆਂ ਸੀ ਕਿ ਤੁਹਾਡੀ ਪਤਨੀ ਨੂੰ ਦਿਲ ਦਾ ਦੌਰਾ ਪਿਆ, ਕੁਝ ਦਿਨ ਹਸਪਤਾਲ ਵਿੱਚ ਰਹੀ ਸੀ, ਤੁਹਾਡੀ ਬੇਟੀ ਵੀ ਕਾਫੀ ਵੱਡੀ ਹੋ ਗਈ ਹੈ, ਕਾਲਜ ਵਿੱਚ ਪੜ੍ਹਦੀ ਹੈ, ਵਗੈਰਾ ਵਗੈਰਾ। ਮਨ ਦੇ ਕੋਨੇ ਤੋਂ ਆਵਾਜ਼ ਆਈ ਸੀ ਕਿ ਮੈਨੂੰ ਇੱਕ ਵਾਰ ਹਸਪਤਾਲ ਜਾ ਕੇ ਤੁਹਾਡੀ ਪਤਨੀ ਦੀ ਖੈਰੀਅਤ ਪੁੱਛਣੀ ਚਾਹੀਦੀ ਹੈ, ਪਰ ਤੁਰੰਤ ਹੀ ਦਿਮਾਗ ਨੇ ਚੁਕੰਨਾ ਕੀਤਾ। ਇੰਨੇ ਸਾਲਾਂ ਤੱਕ ਕੋਈ ਸੰਬੰਧ ਨਾ ਹੋਣ ਤੇ ਪਹਿਲਾਂ ਕੀਤੇ ਦੁਰਵਿਵਹਾਰ ਦੇ ਕਾਰਨ ਪਤਾ ਨਹੀਂ ਤੁਹਾਡੀ ਪ੍ਰਤੀਕਿਰਿਆ ਕੀ ਹੋਵੇਗੀ। ਤੁਸੀਂ ਆਪਣੀ ਪਤਨੀ ਨੂੰ ਮੇਰੇ ਬਾਰੇ ਪਤਾ ਨਹੀਂ ਕਿਹੋ ਜਿਹੀ ਜਾਣਕਾਰੀ ਦਿੱਤੀ ਹੋਵੇਗੀ, ਕਿਤੇ ਬੇਇੱਜ਼ਤ ਹੋ ਕੇ ਵਾਪਸ ਨਾ ਆਉਣਾ ਪਵੇ। ਇਸ ਲਈ ਮਨ ਦੀ ਆਵਾਜ਼ ਨੂੰ ਮੈਂ ਉੱਥੇ ਹੀ ਦਬਾ ਲਿਆ। ਅਗਲੇ ਸਾਲ ਹੀ ਮੈਨੂੰ ਪਤਾ ਲੱਗਾ ਕਿ ਤੁਹਾਡੀ ਪਤਨੀ ਦਾ ਦੇਹਾਂਤ ਹੋ ਗਿਆ। ਉਸ ਸਮੇਂ ਮਨ ਨੇ ਬਹੁਤ ਉਕਸਾਇਆ ਸੀ, ਇਨਸਾਨੀਅਤ ਦੇ ਨਾਂ 'ਤੇ ਸ਼ੋਕ ਪ੍ਰਗਟ ਕਰਨ ਲਈ ਮੈਨੂੰ ਜਾਣਾ ਚਾਹੀਦਾ ਹੈ, ਪਰ ਦਿਮਾਗ ਦੀ ਚੇਤਾਵਨੀ ਦੇ ਕਾਰਨ ਫਿਰ ਖਾਮੋਸ਼ੀ ਨਾਲ ਵਿਚਾਰਾਂ ਨੂੰ ਝਟਕ ਦਿੱਤਾ। ਸਾਲ ਹੋਰ ਬੀਤ ਗਿਆ। ਇਸੇ ਦੌਰਾਨ ਹੁਣ ਇਹ ਪਤਾ ਲੱਗਾ ਕਿ ਤੁਹਾਡੀ ਬੇਟੀ ਦਾ ਵਿਆਹ ਤੈਅ ਹੋ ਗਿਆ ਹੈ। ਅਗਲੇ 15 ਦਿਨਾਂ ਬਾਅਦ ਵਿਆਹ ਹੋ ਜਾਵੇਗਾ ਤੇ ਉਹ ਸਹੁਰੇ ਚਲੀ ਜਾਵੇਗੀ। ਇਸ ਤੋਂ ਬਾਅਦ ਤੁਸੀਂ ਬਿਲਕੁਲ ਇਕੱਲੇ ਰਹਿ ਜਾਓਗੇ ਤੇ ਇਸ ਇਕੱਲੇਪਨ ਦੀ ਪੀੜ ਨੂੰ ਮੇਰੇ ਤੋਂ ਬਿਹਤਰ ਕੌਣ ਜਾਣ ਸਕਦਾ ਹੈ। ਵਰ੍ਹਿਆਂ ਤੋਂ ਇਕੱਲੇਪਨ ਦਾ ਬੋਝ ਢੋਂਦੀ ਇਹ ਜ਼ਿੰਦਗੀ ਜਿਉ ਰਹੀ ਹਾਂ। ਤੁਸੀਂ ਸੋਚ ਰਹੇ ਹੋਵੋਗੇ, ਜਿਸ ਨੂੰ ਪਤਨੀ ਬਣਾ ਕੇ 2 ਸਾਲ ਨਾਲ ਰਹਿ ਕੇ ਵੀ ਆਪਣੇਪਨ ਦਾ ਅਹਿਸਾਸ ਨਹੀਂ ਹੋਇਆ, ਤੁਹਾਡੇ ਸੁੱਖ ਦੁੱਖ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਸ ਵਿੱਚ 20 ਸਾਲਾਂ ਬਾਅਦ ਕਿਵੇਂ ਆਪਣਾਪਨ ਤੇ ਹਮਦਰਦੀ ਪੈਦਾ ਹੋ ਰਹੀ ਹੈ। ਮੈਂ ਮੰਨਦੀ ਹਾਂ ਕਿ ਮੈਂ ਹੰਕਾਰ ਤੇ ਨਾਦਾਨੀਆਂ ਦੇ ਕਾਰਨ ਤੁਹਾਡੇ ਤੋਂ ਰਿਸ਼ਤਾ ਤੋੜ ਲਿਆ, ਪਰ ਕੁਝ ਸਾਲਾਂ ਬਾਅਦ ਪਛਤਾਵਾ ਵੀ ਹੋਣ ਲੱਗਾ ਸੀ, ਪਰ ਉਦੋਂ ਕੁਝ ਨਹੀਂ ਹੋ ਸਕਦਾ ਸੀ। ਹੁਣ ਜਦੋਂ ਤੁਸੀਂ ਵੀ ਇਕੱਲੇ ਰਹਿ ਗਏ ਹੋ ਤਾਂ ਆਪਣੀ ਗਲਤੀ ਦਾ ਪਛਤਾਵਾ ਕਰਨ ਦਾ ਮੌਕਾ ਸਮਝ ਕੇ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ। ਮੈਂ ਮੰਨਦੀ ਹਾਂ ਕਿ ਤੁਹਾਡੇ ਤੇ ਮੇਰਾ ਕੋਈ ਅਧਿਕਾਰ ਨਹੀਂ, ਪਰ ਇਨਸਾਨੀਅਤ ਦੇ ਨਾਂ ਤੇ, ਪਛਤਾਵਾ ਕਰਨ ਦੇ ਨਾਂ ਤੇ ਤੁਹਾਡੇ ਸਾਹਮਣੇ ਇਹ ਪ੍ਰਸਤਾਵ ਰੱਖ ਰਹੀ ਹਾਂ ਕਿ ਅਸੀਂ ਦੋਨੇ ਜ਼ਿੰਦਗੀ ਦੇ ਇਸ ਪੜਾਅ ਤੇ ਦੁਬਾਰਾ ਮਿਲ ਕੇ ਨਹੀਂ ਰਹਿ ਸਕਦੇ। ਮੈਂ ਆਪਣੀਆਂ ਗਲਤੀਆਂ ਦੀ ਮਾਫ਼ੀ ਤਾਂ ਪਹਿਲਾਂ ਹੀ ਮੰਗ ਚੁੱਕੀ ਹਾਂ। ਹੁਣ ਇਸ ਉਮਰ ਵਿੱਚ ਸਮਝ ਆਉਣ ਤੇ ਜ਼ਿੰਦਗੀ ਦੇ ਉਤਾਰ ਚੜ੍ਹਾਵਾਂ ਦੇ ਵਿਚਕਾਰ ਕਾਫੀ ਤਜਰਬੇ ਹੋਏ ਹਨ, ਜਿਨ੍ਹਾਂ ਨੇ ਮੈਨੂੰ ਸਿੱਖਿਆ ਦਿੱਤੀ ਹੈ। ਮੈਂ ਹੁਣ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਤੁਹਾਡੀ ਬੇਟੀ ਨੂੰ ਸ਼ਾਇਦ ਇਸ ਤੋਂ ਇਤਰਾਜ਼ ਹੋ ਸਕਦਾ ਹੈ, ਪਰ ਉਹ ਵੀ ਤੁਹਾਡੇ ਇਕੱਲੇਪਨ ਨੂੰ ਦੂਰ ਕਰਨ ਤੇ ਇਸ ਤਰ੍ਹਾਂ ਕਰਨ ਲਈ ਰਾਜ਼ੀ ਹੋ ਜਾਵੇਗੀ। ਤੁਸੀਂ ਡੂੰਘਾਈ ਨਾਲ ਇਸ ਵਿਸ਼ੇ ਤੇ ਵਿਚਾਰ ਕਰ ਲਿਓ, ਫਿਰ ਮੈਨੂੰ ਸੂਚਿਤ ਕਰਿਓ। ਤੁਹਾਡੀ ਸਹਿਮਤੀ ਦਾ ਇੰਤਜ਼ਾਰ ਰਹੇਗਾ। ਸਮਿੰਦਰ ਦਾ ਖੱਤ ਪੜ੍ਹ ਕੇ ਮਨਪ੍ਰੀਤ ਸੁੰਨ ਹੋ ਗਿਆ। ਸਮਿੰਦਰ ਦੇ ਪ੍ਰਸਤਾਵ ਕਾਰਨ ਦਿਲ ਤੇ ਦਿਮਾਗ ਵਿੱਚ ਸੀਤ ਯੁੱਧ ਸ਼ੁਰੂ ਹੋ ਗਿਆ ਸੀ। ਜਿੱਥੇ ਦਿਲ ਉਸਨੂੰ ਨਕਾਰਨ ਲਈ ਪ੍ਰੇਰਿਤ ਕਰ ਰਿਹਾ ਸੀ, ਉੱਥੇ ਦਿਮਾਗ ਉਸਨੂੰ ਦੂਰਦਰਸ਼ਤਾ ਨਾਲ ਸਵੀਕਾਰ ਕਰਨ ਦੀ ਪ੍ਰੇਰਣਾ ਦੇ ਰਿਹਾ ਸੀ। ਉਸਦਾ ਮੰਨਣਾ ਸੀ ਕਿ ਸਮਿੰਦਰ ਆਪਣੀ ਗਲਤੀ ਦੀ ਮਾਫ਼ੀ ਸਜ਼ਾ ਭੁਗਤ ਚੁੱਕੀ ਹੈ, ਜੇਕਰ ਉਹ ਉਸਦਾ ਪਛਤਾਵਾ ਕਰਨਾ ਚਾਹੁੰਦੀ ਹੈ ਤਾਂ ਉਸਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ। ਇਸ ਸਮੇਂ ਦੋਨੇ ਇਕੱਲੇ ਹਨ ਤੇ ਇਸ ਉਮਰ ਵਿੱਚ ਸਾਥੀ ਦੀ ਬਹੁਤ ਜ਼ਿਆਦਾ ਲੋੜ ਮਹਿਸੂਸ ਹੁੰਦੀ ਹੈ। ਇਸ ਪ੍ਰਸਤਾਵ ਨੂੰ ਮੰਨਣ ਨਾਲ ਦੋਨਾਂ ਦਾ ਜੀਵਨ ਸਹਿਜ ਹੋ ਜਾਵੇਗਾ। ਕਾਫੀ ਸੋਚ ਵਿਚਾਰ ਤੋਂ ਬਾਅਦ ਆਖਿਰ ਮਨਪ੍ਰੀਤ ਨੇ ਫੈਸਲਾ ਲੈ ਲਿਆ ਕਿ ਸਮਿੰਦਰ ਦੇ ਪ੍ਰਸਤਾਵ ਨੂੰ ਸਵੀਕਾਰਨ ਵਿੱਚ ਕੋਈ ਬੁਰਾਈ ਨਹੀਂ। ਹੁਣ ਉਹ ਇਸ ਤੇ ਵਿਚਾਰ ਕਰਨ ਲੱਗ ਗਿਆ ਸੀ ਕਿ ਬੇਟੀ ਨੂੰ ਕਿਸ ਤਰ੍ਹਾਂ ਸਮਝਾਵਾਂਗਾ ਤੇ ਸਮਿੰਦਰ ਨਾਲ ਉਹ ਕਿਸ ਤਰ੍ਹਾਂ ਪੇਸ਼ ਆਵੇਗੀ। ਉਸ ਨੂੰ ਪੂਰੀ ਉਮੀਦ ਸੀ ਕਿ ਬੇਟੀ ਸਮਝਦਾਰ ਹੈ ਤੇ ਆਪਣੇ ਬਾਪ ਦੇ ਇਕੱਲੇਪਨ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉਹ ਇਸ ਪ੍ਰਸਤਾਵ ਨੂੰ ਦਿਲੋਂ ਸਵੀਕਾਰ ਕਰ ਲਵੇਗੀ। ਮਨਪ੍ਰੀਤ ਦੇ ਚਿਹਰੇ ਤੇ ਇੱਕ ਸ਼ਾਂਤ ਜਿਹੀ ਮੁਸਕਰਾਹਟ ਤੈਰ ਗਈ ਸੀ ਤੇ ਸਮਿੰਦਰ ਨੂੰ ਹਾਂ ਪੱਖੀ ਜਵਾਬ ਲਿਖਣ ਲਈ ਉਹ ਪੈਨ ਤੇ ਕਾਗਜ਼ ਲੈਣ ਲਈ ਅੰਦਰ ਚਲਾ ਗਿਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਕਿ ਮਨਪ੍ਰੀਤ ਨੇ ਸੁਮਿੰਦਰ ਨੂੰ ਮੌਕਾ ਦੇ ਕੇ ਠੀਕ ਕੀਤਾ ਜਾਂ ਗਲਤ? ਸਮਿੰਦਰ ਨੂੰ ਮੌਕਾ ਮਿਲਣਾ ਚਾਹੀਦਾ ਸੀ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।